ਮਨਦੀਪ ਸਿੰਘ ਹੈ ਜੀ ਮੈਂ ਸੰਦੀਪ ਸਿੰਘ ਦਾ ਬ੍ਰਦਰ ਹੈ ਜੀ ਜੀ ਸਰ ਅੱਜ ਤੁਸੀਂ ਜੇਲ੍ਹ ਪਹੁੰਚੇ ਹੋ ਕਿੰਨੀ ਦੇਰ ਮੁਲਾਕਾਤ ਹੋਈ ਹੈ ਤੇ ਉਸ ਮੁਲਾਕਾਤ ਦੌਰਾਨ ਕੀ ਕੁਝ ਤੁਹਾਨੂੰ ਪਤਾ ਲੱਗਿਆ ਜੀ ਦੇਖੋ ਜੀ ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਨਾਲ ਕੱਲ ਕੁਮਰ ਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਇੱਕ ਪਰਸੈਂਟ ਵੀ ਉੱਚ ਝੂਠ ਨਹੀਂ ਹੈਗਾ ਕੀ ਕੁਝ ਹੋਇਆ ਜੀ ਦੇਖੋ ਇੱਕ ਤੇ ਦੋਨੇ ਸਿਹਰ ਦੀ ਲੱਤਾ ਲੱਤਾ ਨਾਲ ਜਿਹੜੀਆਂ ਭਾਜੀ ਸੁਜੀਆਂ ਪਈਆਂ ਉਹ ਵੀ ਐਨੇ ਗੇ ਨੀਲ ਪਾਏ ਉਹਨਾਂ ਨੇ ਲੱਤਾ ਦੇ ਉੱਤੇ ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਸ਼ੈਰਾ ਮਤਲਬ ਕਿ ਸਾਰਾ ਲੋ ਲਵਾਨ ਹੋਇਆ ਬਿਲਕੁਲ ਸਹੀ ਹੈ ਭਾਜੀ ਚ ਕੋਈ ਸ਼ੱਕ ਨਹੀਂ ਜੀ ਠੀਕ ਹੈ ਪਹਿਲਾਂ ਤਾਂ ਮੈਂ ਗੱਲ ਕਰਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਾਰੇ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ 1% ਵਿੱਚ ਬੋਲਾਂਗਾ ਜੋ ਬੋਲਾਂਗਾ ਸੱਚ ਬੋਲਾਂਗਾ ਕਿਉਂਕਿ ਵੇਖੋ ਪਹਿਲਾਂ ਸੁਰੀਆਂ ਸੁਰੀਆਂ ਗੱਲਾਂ ਸੀ ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ ਅੱਜ ਕੋਈ ਝੂਠ ਨਹੀਂ ਹੋਏਗਾ ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁਜੀ ਹੋਈ ਹੋਈ ਅੱਖ ਨਹੀਂ ਸੀ ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਹੁੰਦਾ ਇੱਕ ਇੰਦਰਜੀਤ ਸਿੰਘ ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਇਹਨੇ ਆਪਣਾ ਬਚਾ ਕੀਤਾ ਇੰਦਰਜੀਤ ਕੋ ਰੋਡ ਸੀ ਪਤਨ ਕਿੱਥੋਂ ਲੈ ਕੇ ਆਇਆ ਰੋਡ ਦੇਖੋ ਜੀ ਲੋਹੇ ਦੀ ਰੋਡ ਦੱਸਦਾ ਪਿਆ ਇੰਦਰਜੀਤ ਕੋ ਲੋਹੇ ਦੀ ਲੋਰਡ ਸੀ ਜਿਸ ਤਸਨ ਦੀ ਸਿੰਘ ਨੇ ਆਪਣਾ ਬਚਾ ਕਿਥੇ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਪਤਾ ਨਹੀਂ ਕਿੰਨੇ ਮਾਰੀ ਕਿਨੇ ਨਹੀਂ ਮਾਰੀ ਠੀਕ ਹੈ ਜੀ ਸੰਦੀਪ ਆਪਣਾ ਬਚਾ ਕਰਦਾ ਕਰਦਾ ਅੱਗੇ ਭੱਜ ਗਿਆ ਉਹ ਗਿਆ ਭਾਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਆ ਜੀ ਉਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ ਉਹ ਜਦੋਂ ਲੈ ਕੇ ਆਇਆ ਤੇ ਸੰਦੀਪ ਸਿੰਘ ਸੇ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ ਭਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨ ਮੈਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਸਸਣਾ ਨਾ ਪੂਰੀਆਂ ਬਨਤੀਆਂ ਜੀ ਪੂਰੀਆਂ ਇਹਨਾਂ ਨੇ ਬਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬਨ ਕੇ ਥੱਲੋਂ ਪਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਦਾੰਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸੀ ਨਹੀਂ ਕਹਿੰਦਾ ਮੇਰੇ ਮਾਂ ਦੀ ਸ਼ੁਰੂ ਕਰਤੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਨਾ ਪਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਜੀ ਚੀਕਾਂ ਘੜਾ ਇਹ ਗੱਲ ਕੀ ਜੀ ਭੁਪਿੰਦਰ ਸਿੰਘ ਵਿਰ ਕਾ ਐਸਐਸਪੀ ਉਹਨੇ ਕਹਿ ਕੇ ਕਿਹਾ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕ ਕਢਵਾ ਕੇ ਵਹਾ ਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ ਕੋਈ ਨਹੀਂ ਆਉਂਦਾ ਚੜ ਦੇ ਕਣ ਨਾਲ ਚਲੋ ਹੱਸ ਲੈਣਾ ਨਹੀਂ ਨਹੀਂ ਕੋਈ ਜੋਦੇ ਵਾਲੇ ਕੰਮ ਆ ਉਹਦਾ ਆ ਉਹੋਂ ਦਾ ਫੇਰ ਦੋਸਤੋ ਬਾਅਦ ਇਹਦੇ ਮੂੰਹ ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ ਪਰ ਮੈਂ ਕਹਿਣਾ ਪਿਆ ਨੈਦਰਿੰਦਗੇ ਆ ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਪੂਰੀ ਤਰ੍ਹਾਂ ਕੁੱਟਿਆ ਯਾਰ ਇਨਸਾਨੀਅਤ ਨਾਲ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ ਕੋਈ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤੁਸੀਂ ਮੌਜੂਦਾ ਅਫੀਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ ਉਹ 20 ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ ਚ ਲੈ ਗਿਆ ਜੀ ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ ਉਹਦੇ ਤਿੰਨ ਗਨਮੈਨ ਬਾਲਕਿਸ਼ਨ ਹੈਗਾ ਜੀ ਉਹਦੇ ਅੰਦਰ ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ ਠੀਕ ਹੈ ਜੀ ਅਰਪਨ ਜੋਤ ਸੁਪਰੀਡੈਂਟ ਨਾਲ ਦੇ ਗਨਮੈਨ ਜੇ ਜੋਗਿੰਦਰ ਸਿੰਘ ਹੈਗਾ ਜੇ ਸੁਖਜੀਤ ਸਿੰਘ ਹੈਗਾ ਜੇ ਨਵਜੋਤ ਸਿੰਘ ਹੈਗਾ ਜੇ ਭਪਿੰਦਰ ਸਿੰਘ ਵਿਰਕ ਉਥੇ ਕੁਰਸੀ ਢਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀ ਦੇ ਨਾਲ ਚਲੋ ਉਹਨੂੰ ਭਾਜੀ ਰਾਜ ਕਿਹਨਾਂ ਨੇ ਕੋਟਦਾ ਐਂਡ ਤੇ ਭਪਿੰਦਰ ਸਿੰਘ ਪਤਾ ਕੀ ਕਹਿੰਦਾ ਉਹ ਯਾਰ ਇਹਨਾਂ ਦੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇਦਾਂ ਦੋ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਜਨਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਤੇ ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇ ਮੈਂ ਇੰਨਾ ਕੱਢਦਾ ਜੀ ਅਟੈਕ ਵੀ ਆਪ ਕਰਾਇਆ ਵਾਕੇ ਸਹੀ ਕਹਿੰਦਾ ਭਾਜੀ ਅਟੈਕ ਵੀ ਉਹਨਾਂ ਨੇ ਆਪ ਕਰਾਇਆ ਵੇਖੋ ਤਿੰਨ ਬੰਦੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ ਦੇਖੋ ਬੜੀ ਵੇਖੋ ਉਹਨਾਂ ਦਾ ਨਾ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਗੜਾ ਉਹਨਾਂ ਦਾ ਉਹਨਾਂ ਨੂੰ ਟਿਚਕਰਾ ਟਿਚਕਰਾ ਬੜੀਆਂ ਕਰਦੇ ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਾਵਾਂਗਾ ਐਸਐਸਪੀ ਆ ਜਿਹੜਾ ਉਹ ਜਿਹੜਾ ਜੇਲ ਸੁਪਰੀਂਡੈਂਟ ਆ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਆਂ ਰੱਬ ਦਾ ਵਾਸਤਾ ਜੀ ਇਹਦੀ ਬੈਰਕ ਚੇਂਜ ਕਰ ਦਿਓ ਕੁਛ ਕਰ ਦਿਓ ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ ਇੱਕ ਉੱਥੇ ਇੱਕ ਨਾ ਉੱਥੇ ਜੇਲ ਦਾ ਪੁਲਿਸ ਮੁਲਾਜ਼ਮ ਸੀ ਉਹਨੇ ਭਾਜੀ ਕੋਈ ਟੌਂਚ ਕੀਤੀ ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਜੀ ਨੇ ਕਿਹਾ ਇੱਕ ਮਿੰਟ ਯਾਰ ਇੱਕ ਨਾ ਅੰਦਰ ਟੌਂਚ ਕਰਦੇ ਵੇ ਮੈਂ ਕੋਈ ਨਹੀਂ ਯਾਰ ਹੁਣ ਇੱਥੇ ਹੀ ਆਇਆ ਸੁਪਰੀਨਸਰ ਸਾਹਦੇ ਬਲਾ ਸੁਪਰੀਨਸਰ ਸਾਹਦੇ ਲੈਂਦਾ ਤੇ ਵਾਕਿਆ ਹੀ ਉਹ ਸੁਪਰੀਨਸਰ ਸਾਹਿਬ ਦੇ ਮੂੰਹ ਉੱਥੇ ਬੋਲੇ ਆ ਕਿ ਯਾਰ ਮੈਂ ਵੇਖੋ ਮੈਂ ਇਹਨੂੰ ਮੈਂ ਗਾਲ ਕੱਢੀ ਹੈ ਸੁਪਰੀਨ ਨੇ ਤਾਂ ਕਿਉਂ ਤੀ ਇਹੋ ਜੇ ਕੰਮ ਕਰਦੇ ਵੇ ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ ਯਾਰ ਤੁਸੀਂ ਗਾਲਾਂ ਵੀ ਕੱਢਦੇ ਤੁਸੀਂ ਬੰਦਾ ਵੀ ਮਾਰਦੇ ਤੁਸੀਂ ਜਾਨਵਰ ਹੋ ਯਾਰ ਤੁਸੀਂ ਸਰ ਅੱਧਾ ਘੰਟਾ ਉਹ ਕੁੜਦੇ ਰਹੇ ਜੀ ਉਹਦੇ ਘੰਟੇ ਤਰ੍ਹਾਂ ਕੀ ਕੁਝ ਦੱਸਦੇ ਨੇ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਕਰਦਾ ਹੈ ਜੀ ਪਾਜੀ ਕੋ ਖੜਾ ਨਹੀਂ ਹੋ ਜਾਂਦਾ ਵੀ ਆਪਣੀਆਂ ਲੱਤਾਂ ਦੇ ਉੱਤੇ ਇੰਨਾ ਕੁ ਬੁਰਾ ਹਾਲ ਕੀਤਾ ਅੱਜ ਪਾਜੀ 7ਵਾਂ ਦਿਨ ਹੋ ਚੁੱਕਾ 9 ਮੈਡੀਕਲ ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਝ ਦਿੱਤਾ ਹੋਏਗਾ ਮੈਂ ਨਹੀਂ ਕਹਣਾ ਕਿ ਨਹੀਂ ਦਿੱਤਾ ਹੋਏਗਾ ਚਲੋ ਪੇਨ ਕਿੱਲੇ ਦਿੱਤੀ ਹੋਈ ਹੈ ਇਹਨਾਂ ਨੇ ਠੀਕ ਹੈ ਜੀ ਇਸ ਤੋਂ ਬਾਅਦ ਨਹੀਂ ਕਰਦੇ ਪਏ ਹਜੇ ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਪਾਜੀ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ ਜਿਹਦੇ ਵਿੱਚ 6 ਡਾਕਟਰਾਂ ਦੀ ਟੀਮ ਹੋਏਗੀ ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਅਸੀਰ ਤੇ ਇੰਜਰੀਸ ਆਈਆਂ ਵਾ ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਦੀ ਜੀ ਨੂੰ ਦੱਸੀ ਹੈ ਕਹਿੰਦਾ ਐਡੀ ਮੋਟੀ ਰੋਡ ਭਾਈ ਰੋਡ ਜੋ ਟੁੱਟ ਜਾਂਦੀ ਹੈ ਨਾ ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਪਰ ਯੋ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਇਹ ਤਾਂ ਇਹ ਭਾਜੀ ਉਹ ਤੇ ਪੈਰ ਤੇ ਮਾਰਿਆ ਪੈਰ ਭਾਰੀ ਦਾ ਸਾਰਾ ਫੱਟੜ ਹੋਇਆ ਪੇਂਦਰ ਪੱਟੀ ਗਈ ਵੀ ਜਦੋਂ ਚਲੋ ਮੈਡੀਕਲ ਜਦੋਂ ਹੋਏਗਾ ਪਤਾ ਲੱਗ ਜਿਆਣਾ ਭਾਈ ਪੈਰ ਦਾ ਫੱਟੜ ਕਰਤਾ ਯਾਰ ਪਤਾ ਨਹੀਂ ਯਾਰ ਇਹ ਤਾਲੀਬਨ ਬਣਾ ਕੇ ਬਹਿ ਚੁੱਕੇ ਸਾਰੇ ਜਾਨੇ ਇਹ ਕਾਰਨ ਕੀ ਦੱਸਿਆ ਕੋਈ ਗੱਲਬਾਤ ਹੋਈ ਹੋਏਗੀ ਕੁੱਟਣ ਲੜਾਈ ਕਰਨ ਤੋਂ ਪਹਿਲਾਂ ਕੋਈ ਸਾਰਾ ਰੌਲਾ ਹੋਂ ਤੋਂ ਪਹਿਲਾਂ ਕਿਸ ਕਿਸ ਦਾ ਕਿਸ ਕਰਦਾ ਗੁੱਸਾ ਸੀ ਪ੍ਰਸ਼ਾਸਨ ਦੇ ਅੰਦਰ ਸੋਇਆ ਕੋਈ ਉਹਨਾਂ ਨੇ ਕੋਈ ਗੱਲ ਕੇ ਥ੍ਰੈਟ ਕੀਤਾ ਹੋਣਾ ਵੀ ਇਹ ਗੱਲ ਕਰਕੇ ਤੁਹਾਡਾ ਕੁੱਟਮਾਰ ਕਰਾਂਗੇ ਜਦਿਆਂ ਕਰ ਰਹੇ ਆ ਮੈਂ ਉਹ ਦੱਸਣਾ ਚਾਹਨਾ ਜੀ ਤੁਹਾਨੂੰ ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ ਪੌਣੇ ਤਿੰਨ ਸਾਲ ਹੋ ਗਏ ਉਹਨੂੰ ਜੇਲ੍ਹ ਦੇ ਅੰਦਰ ਸਨੋ ਇਹ ਤਾਂ ਗਲਤ ਗੱਲ ਕਹੀ ਏ ਪਰ ਇੱਕ ਚੀਜ਼ ਦਾ ਬੜਾ ਹੈਰਾਨੀ ਜਾਂਦਾ ਪਿਆ ਵਾ ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕੋਈ ਗੱਲ ਕੋਈ ਬਾਤ ਆ ਬਹਿ ਕੇ ਯਾਰ ਸੋਲਵ ਕਰ ਲਓ ਕੋਈ ਮਸਲਾ ਤੁਹਾਡਾ ਹੈਗਾ ਬਤੇ ਨਾ ਜੀ ਨਾ ਉਹ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਡੋਰ ਦੇ ਨਾਲ ਹਮਲਾ ਸ਼ੁਰੂ ਕੀਤਾ ਉਹਨੇ ਇਹਨੇ ਇੰਦਰਜੀਤ ਨੇ ਇੰਦਰ ਜੀ ਨੇ ਰੋਏ ਦੀ ਗੋੜ ਮਾਰੀ ਹੈ ਉਸ ਤੋਂ ਬਾਅਦ ਲੱਕੜੀ ਛੋਟੀ ਸਣੀ ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ ਕਹਿੰਦਾ ਮੈਂ ਆਪਣਾ ਬਚਾ ਕਰਦੇ ਕਰਦੇ ਭੱਜਾ ਗਿਆ ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ ਜਦੋਂ ਮੈਂ ਗੁਰਦੁਆਰੇ ਸਾਹਿਬ ਵੜਿਆ ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੜਕਾ ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮੈਨ ਲੈ ਕੇ ਆਇਆ ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ ਪੁੱਛੋ ਕੁਛ ਨਾ ਭਾਜੀ ਬੁਰਾ ਹੀ ਹਾਲ ਕਰ ਛੱਡਿਆ ਰੋਲਾ ਸੀ ਪਹਿਲਾਂ ਤੋਂ ਹੀ ਇਹ ਤਾਂ ਸੰਦੀਪ ਦਾ ਜਾਂ ਕੀ ਕਾਰਨ ਹੋ ਸਕਦਾ ਵੇਖੋ ਰੋਲਾ ਨਾ ਨਾ ਕੋਈ ਸਕੀ ਹੁੰਦਾ ਸੀ ਕਿ ਭਾਜੀ ਇਹਨੇ ਟਿਚਕਰਾ ਬੜੀਆਂ ਕਰਦੇ ਸੀ ਵੇਖੋ ਸੂਬਾ ਸਰਾਂ ਤੁਸੀਂ ਸਾਰੇ ਜਾਣਦੇ ਹੀ ਹੋਣਗੇ ਇਹਨੂੰ ਵੀ ਗੁਰਬਚਨ ਉਹਦੀ ਜਾਣਦੇ ਹੋਗੇ ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ ਕਹਿੰਦੇ ਆ ਤਾਂ ਵੀ ਯਾਰ ਕਿਹਦੇ ਦਿਨ ਕਰੀਏ ਕੰਮ ਸੈਟ ਮਾਜੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ ਇਹਦਾ ਵੀ ਕਰੀਏ ਕਿਸੇ ਦਾ ਕੰਮ ਸੈਟ ਚਲੋ ਕਦੀ ឃੂਰੀ ਵਟਦੀ ਕਦੀ ਕੋਈ ਵੇਖੋ ਬੰਦਾ ਵਾ ਮੈਂ ਵੀ ਤੁਹਾਨੂੰ ਕਿੰਨਾ ਕਿ ਭਾਜੀ ਗਲਤ ਬੋਲ ਲਾਂਗਾ ਆਖਰ ਕਿੰਨਾ ਕਿ ਤੁਸੀਂ ਵੀ ਭਈ ਇਨਸਾਨ ਚ ਬਰਦਾਸ਼ ਕਰੋਗੇ ਨਾ ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਇਹਨਾਂ ਨੇ ਜੀ ਜਿਹੜੇ ਉਹ ਐਲੀਵੇਸ਼ਨ ਲਾ ਰਿਹਾ ਵੀ ਸੰਦੀਪ ਨੇ ਅਟੈਕ ਕੀਤਾ ਦਿਨੋਂ ਜਿਹੜੇ ਪੁਲਿਸ ਸਾਫ ਦਾ ਮਲਾਜਮਾ ਉਹਨਾਂ ਦੇ ਸੱਟਾਂ ਲੱਗੀਆਂ ਉਹ ਕਹਾਣੀ ਕੀ ਹੈ ਮੈਂ ਫੇਰ ਇਹਦੇ ਵਿੱਚ ਕਹਾਂ ਜੀ ਇਹ ਤੇ ਦੇਖੋ ਗੁਰੂਮਾਰ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਰਨ ਲੱਗਾ ਜੇਲ੍ਹ ਦੇ ਸੁਪਰੀਅਰ ਨੂੰ ਕਿਹਾ ਆਪਣੇ ਬੱਚਿਆਂ ਦੀ ਸੋਂ ਖਾਲਾ ਕੀ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹ ਇੰਦਰਜੀਤ ਨੇ ਕੀਤਾ ਵਾ ਤੂੰ ਜੇਲ੍ਹ ਦਾ ਕੈਮਰਾ ਸੀਸੀਟੀਵੀ ਫੋਟੋ ਦੇ ਦੇ ਹੁਣ ਜਨਤਾ ਕਰ ਦਿਆ ਸਾਰਾ ਕੋਸ਼ਿਸ਼ ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੇ ਤੁਰ ਲੱਗਾ ਹੁਣੇ ਵੀ ਕੋਈ ਗੱਲ ਕੀ ਤੇਰੇ ਬ੍ਰਦਰ ਨੇ ਅਟੈਕ ਕੀਤਾ ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ ਕੀ ਮੰਗ ਕੀ ਕਰਦੇ ਹੁਣ ਤੁਸੀਂ ਮੰਗ ਦੇਖੋ ਮੈਂ ਇੱਕੋ ਹੀ ਕਰਨੀ ਹੈ ਨਾ ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ ਉਹਨਾਂ ਉੱਤੇ ਮੇਰੇ ਕੋ ਨਾਮ ਸਾਰੇ ਆ ਗਏ 22 ਨੇਮ ਭਾਜੀ ਇਹਨਾਂ ਦੇ ਉੱਤੇ ਐਫ ਪਰਚਾ ਹੋਣਾ ਚਾਹੀਦਾ ਜੇ ਜੇ ਇਹਨਾਂ ਉੱਤੇ ਨਾਮ ਪਰਚਾ ਹੋਇਆ ਭਾਜੀ ਵੱਡਾ ਕੱਠ ਕਰਕੇ ਅੱਜ ਦੀ ਅੱਜ ਹੀ ਆਪਾਂ ਡਿਸਾਈਡ ਕਰਾਂਗੇ ਵੱਡਾ ਇਕੱਠ ਕਰਕੇ ਭਾਜੀ ਜਿਹਨਾਂ ਚ ਪਰਚਾ ਨਹੀਂ ਨਾ ਹੁੰਦਾ ਉਹਨਾਂ ਚ ਰਪੜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ ਜੋ ਕਰਨਾ ਕਰ ਲੈਣ ਭਾਜੀ ਆਪਾਂ ਇਹ ਕਿੱਥੇ ਬੈਠਣ ਕਿਸੇ ਲੈ ਪੈਠਣ ਕਿੱਥੇ ਲੱਗੇ ਇਹ ਬਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ ਕਿਉਂਕਿ ਸਾਰੇ ਨਾਲ ਸਲਾਹ ਕਰਕੇ ਹੋਣਾ ਹੈ ਇਹ ਚੀਜ਼ ਬਾਰੇ ਲੋਕ ਕਿ ਮੈਂ ਇਕੱਲਾ ਪੱਕਾ ਧਰਨਾ ਜਾ ਰਿਹਾ ਸੰਗਰੂਰ ਵੀ ਹੋ ਸਕਦਾ ਨੇ ਦੇਖੋ ਮੈਂ ਇਹ ਵਾਲਾ ਪੂਰਾ ਕਰੀਅਰ ਨਹੀਂ ਕਰ ਰਿਹਾ ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ ਮੈਂ ਵੀ ਦੇਖੋ ਤੁਹਾਨੂੰ ਕੁਝ ਇੱਥੇ ਗੱਲ ਕਹਿ ਦੇਵਾਂ ਉਹ ਚੀਜ਼ੇ ਨਾ ਉਹ ਤੇ ਫਾਇਦਾ ਕੋਈ ਨਹੀਂ ਸਰ ਉਹ ਚੀਜ਼ਾਂ ਕੋਈ ਕਿਹੜੇ ਡਾਕਟਰ ਦਾ ਬੋਰਡ ਬਣਨਾ ਛੇ ਰਕ ਇੱਕਦੋ ਹੋਣਾ ਮੈਡੀਕਲ ਦੀ ਇਹ ਦੇਖੋ ਕਹਿ ਤਰੇ ਐ ਵੈਸੇ ਦੇਖੋ ਜੀ ਇੱਕ ਚੀਜ਼ ਹੋਰ ਤਾਂ ਮੈਂ ਦੱਸਣ ਲੱਗਾ ਮਾਨ ਜੋ ਕੋਰਟ ਨੇ ਆਰਡਰ ਕਰ ਦਿੱਤਾ ਕਿ ਸੰਦੀਪ ਅਜ ਤਿੰਨ ਦਿਨ ਹੋ ਚੁੱਕੇ ਆ ਇਸ ਨੂੰ ਮਾਨ ਜੋ ਕੋਰਟ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ ਜੇ ਉਹ ਤਿੰਨ ਬੰਦੇ ਇੰਨੇ ਫਟੜਾ ਤਾਂ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ ਫਿਰ ਮੈਨੂੰ ਕੱਲ ਹੀ ਵਕੀਲ ਸਾਹਿਬ ਨੇ ਦੱਸਿਆ ਸੀ ਹੁਮਨ ਬੱਧਰੀ ਨੇ ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ ਲੇਡੀਜ਼ ਡਾਕਟਰ ਹੀ ਭਾਜੀ ਕੋ ਵੇਖਿਆ ਨਹੀਂ ਗਿਆ ਇੰਨਾ ਤਸ਼ਿੱਦਤ ਕੀਤਾ ਯਾਰ ਇਹਨਾਂ ਬੰਦੇਆਂ ਦੇ ਉੱਤੇ ਤੇ ਰਾਸ਼ਸ਼ ਨੇ ਹੁਣ ਕਹਿੰਦੇ ਬਈ ਭਾਜੀ ਅੱਜ ਦੇ ਰੇਟ ਚ ਹੋਇਆ ਨਹੀਂ ਮੈਡੀਕਲ ਸ਼ਾਇਦ ਕੱਲ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ ਤੇ ਇੱਕ ਬੇਨਤੀ ਮੈਂ ਇਥੇ ਹੋਰ ਕਰਨਾ ਚਾਹੁੰਦਾ ਜੀ ਆਪਣੇ ਐਸਜੀਪੀਸੀ ਧਾਮੀ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਥੇਦਾਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਬਾਕੀ ਇੱਕ ਬੇਨਤੀ ਕਰਦੇ ਆ ਸੰਘਰਸ਼ ਅਜੇ ਚੱਲੂ ਹੀ ਹੈ ਸੰਘਰਸ਼ ਅਜੇ ਬੰਦ ਨਹੀਂ ਹੈ ਸਿਰਫ ਇਹਨੂੰ ਇੱਕ ਦਿਨ ਵਾਸਤੇ ਅੱਜ ਦੇ ਨਾਸਤੇ ਚੁੱਕਿਆ ਗਿਆ ਕਿਉਂਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਇਹ ਦੱਸਣ ਜੋ ਗੱਲ ਆ ਵੀ ਜਿਹੜੇ ਐਸਐਸਪੀ ਭੁਵਿੰਦਰਾ ਇਹ ਜੇਲ੍ਹ ਜਾਂਦਾ ਹਾਂ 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 ਕੈਦੀ ਹੈ ਕੈਦੀ ਹੈ ਇਹਨੂੰ ਸਜ਼ਾ ਹੋਈ ਵੀ ਹੈ ਜਿਹੜਾ ਸਜ਼ਾ ਆ ਗਿਆ ਕਿਵੇਂ ਕੱਢ ਸਕਦਾ ਦੇਖੋ ਅੱਜ ਸੰਘਰਸ਼ ਚਾਲੂ ਹੈ ਸੰਘਰਸ਼ ਬੰਦ ਨਹੀਂ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ ਤੁਹਾਨੂੰ ਕੋਆਪਰੇਟ ਕਰਾਂਗੇ ਸੰਦੀਪ ਸਿੰਘ ਦਾ ਕੱਲ ਦੀ ਰੇਡ ਦੇ ਉੱਤੇ ਦਾ ਮੈਡੀਕਲ ਹੋ ਜਾਏਗਾ ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ ਦੀ ਰੇਡ ਚ ਨਹੀਂ ਹੋਇਆ ਤਾਂ ਅਨਾ ਕੱਲ ਤੋਂ ਫਿਰ ਜਾਰੀ ਰਹੇਗਾ